ਅਗਲੀ ਖਬਰ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹਦੇ 'ਚ ਇਹ ਦੇਖਣਾ ਆ ਵੀ ਐਨ ਆਰ ਆਈ ਜਿਹੜੇ ਭਾਰਤੀ ਅਮਰੀਕਾ ਦੇ ਵਿੱਚ ਵਸਦੇ ਆ ਜਾਂ ਆਪਣੇ ਪੰਜ ਜਾਂ ਛੇ ਜਿਹੜੇ ਕਾਂਗਰਸਮੈਨ ਆ, ਹੁਣ ਉਹਨਾਂ ਦਾ ਸਟੈਂਡ ਇੰਡੀਆ ਪ੍ਰਤੀ ਕੀ ਹੋਊਗਾ। ਅੱਜ ਰਿਊਟਰਸ ਨੇ ਰਿਪੋਰਟ ਛਾਪੀ ਆ ਵੀ ਇੰਡੀਆ ਦੀ ਜਿਹੜੀ ਰਿਲਾਇੰਸ ਆ ਉਹ ਰਸ਼ੀਅਨ ਤੇਲ ਨੂੰ ਰੂਬਲਸ ਦੇ ਵਿੱਚ ਬਾਈ ਕਰੂਗੀ, ਰਸ਼ੀਆ ਦੀ ਕਰੰਸੀ ਦੇ ਵਿੱਚ। ਰਸ਼ੀਆ ਦੇ ਉੱਤੇ ਅਮਰੀਕਾ ਤੇ ਯੂਰਪੀਅਨ ਯੂਨੀਅਨ ਦੇ ਮੁਲਕਾਂ ਨੇ ਜੋ ਆ ਸੈਂਕਸ਼ਨਸ ਲਾਈਆਂ ਹੋਈਆਂ ਹੈਗੀਆਂ, ਸੋ ਉਹ ਉਸ ਨੂੰ ਰੀਰਾਊਟ ਕਰਨ ਦੇ ਲਈ ਵੀ ਉਹ ਰੂਬਲਸ ਦੇ ਵਿੱਚ ਖਰੀਦਣ। ਇੰਡੀਆ ਵਾਲੇ ਪਹਿਲਾਂ ਰੁਪਈਆਂ 'ਚ ਵੀ ਖਰੀਦਦੇ ਰਹੇ ਹੈਗੇ ਆ, ਹੁਣ ਇਹਨਾਂ ਦਾ ਕੀ ਸਟੈਂਡ ਹੋਊਗਾ? ਕਈ ਵਾਰ ਅਮਰੀਕਾ ਵਿੱਚ ਵਸਦੇ ਜਦੋਂ ਮਿਨੋਰਟੀਜ਼ ਨਾਲ ਧੱਕਾ ਹੁੰਦਾ ਇੰਡੀਆ ਦੇ ਵਿੱਚ ਤੇ ਆਪਾਂ ਸਾਰੇ ਬੋਲਦੇ ਆ, ਤੇ ਕਈ ਐਨ ਆਰ ਆਈ ਜਿਹੜੇ ਆ ਉਹ ਖਾਸ ਕਰਕੇ ਸਿੱਖਾਂ ਨੂੰ, ਮਿਨੋਰਟੀਜ਼ ਨੂੰ ਫਿਰ ਉਹ ਅੱਤਵਾਦੀ ਗਰਦਾਨਦੇ ਹੈਗੇ ਆ। ਅਮਰੀਕਨ ਸਿਟੀਜ਼ਨ ਨੂੰ ਟਰਾਂਸਨੈਸ਼ਨਲ ਆਪਰੇਸ਼ਨ ਦੇ ਰਾਹੀਂ, ਰਿਪਰੈਸ਼ਨ ਦੇ ਰਾਹੀਂ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਸਾਰੀਆਂ ਦੀਆਂ ਜੀਬਾਂ ਜਿਹੜੀਆਂ ਸੂਤੀਆਂ ਜਾਂਦੀਆਂ ਆ। ਹੁਣ ਕੀ ਸਟੈਂਡ ਹੋਊਗਾ? ਰਿਊਟਰਸ ਦੇ ਮੁਤਾਬਕ ਇੰਡੀਆ ਦੀ ਜਿਹੜੀ ਰਿਲਾਇੰਸ ਇੰਡਸਟਰੀਜ਼ ਆ, ਦੁਨੀਆ ਦੀ ਕਹਿੰਦੇ ਵੀ ਬਿਗੇਸਟ ਰਿਫਾਈਨਰੀ ਕੰਪਲੈਕਸ ਹੈਗਾ ਆ, ਆਪਰੇਟਰ ਆ ਇਹ। ਇਹਨਾਂ ਨੇ ਵਨ ਈਅਰ ਡੀਲ ਸਾਈਨ ਕੀਤੀ ਆ ਰਸ਼ੀਆ ਦੇ ਰੋਸਨੈਫਟ ਕੰਪਨੀ ਦੇ ਨਾਲ। ਤਿੰਨ ਮਿਲੀਅਨ ਬੈਰਲ ਜਿਹੜਾ ਆਇਲ ਆ ਉਹ ਹਰ ਮਹੀਨੇ ਰੂਬਲਸ ਦੇ ਵਿੱਚ ਖਰੀਦਿਆ ਜਾਊਗਾ। ਇਹ ਜਿਹੜਾ ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਪੁਟਿਨ ਨੇ ਪੁਸ਼ ਕੀਤਾ ਆ, ਉਹ ਟ੍ਰੇਡਿੰਗ ਪਾਰਟਨਰ ਹੈਗਾ ਆ ਇੰਡੀਆ ਦੇ ਨਾਲ ਵੀ, ਵੈਸਟਰਨ ਫਾਈਨੈਂਸ਼ੀਅਲ ਸਿਸਟਮ ਨੂੰ ਰਿਪਲੇਸ ਕਰਨ ਦੇ ਲਈ ਸੋਚ ਰਹੇ, ਕਿਉਂਕਿ ਆਪਾਂ ਅਮਰੀਕਾ ਵਾਲਿਆਂ ਨੇ ਵੀ, ਯੂਰਪੀਅਨ ਨੇ ਸੈਂਕਸ਼ਨਸ ਉਹਨਾਂ ਦੇ ਉੱਤੇ ਲਾਈਆਂ ਹੈਗੀਆਂ। ਓਪੇਕ ਤਾਂ ਜਿਹੜੇ ਗਰੁੱਪ ਕੰਪਰਾਈਜ਼ਿੰਗ ਹੈਗੇ ਆ Organisation of Petroleum Export Countries, ਇਹਦੇ ਵਿੱਚ ਰਸ਼ੀਆ ਵੀ ਹੈਗਾ। ਸੋ ਉਹਨਾਂ ਨੇ ਜੂਨ ਦੋ ਨੂੰ ਇੱਕ ਮੀਟਿੰਗ ਵੀ ਰੱਖੀ ਹੋਈ ਹੈਗੀ ਆ। ਇੰਡੀਆ ਦੁਨੀਆ ਦਾ ਤੀਜਾ ਵੱਡਾ ਆਇਲ ਇੰਪੋਰਟਰ ਹੈਗਾ, ਜਿਹੜਾ ਸਭ ਤੋਂ ਜ਼ਿਆਦਾ ਆਇਲ ਨੂੰ ਇੰਪੋਰਟ ਕਰਦਾ ਹੈਗਾ ਤੇ ਕੰਜ਼ਿਊਮ ਵੀ ਕਰਦਾ ਹੈਗਾ।
ਖਰੀਦ ਰਿਹਾ।
ਬਿਗੇਸਟ ਬਾਇਰ ਹੈਗਾ ਸੀ ਬੋਰਨ ਰਸ਼ੀਅਨ ਕਰੂਡ ਦਾ। ਜਦੋਂ ਤੋਂ ਹੀ ਵੈਸਟ ਵਾਲਿਆਂ ਨੇ ਇਹ ਸਾਰੀਆਂ ਸੈਂਕਸ਼ਨ ਲਾਈਆਂ ਮਾਸਕੋ ਦੇ ਅਗੇਂਸਟ ਤੇ ਤੇਲ ਵੀ ਬਾਈ ਕਰਨਾ ਬੰਦ ਕੀਤਾ ਹੋਇਆ ਹੈਗਾ। ਜਦੋਂ ਤੋਂ ਹੀ ਦੋ ਹਜ਼ਾਰ ਬਾਈ ਦੇ ਵਿੱਚ ਰਸ਼ੀਆ ਯੂਕਰੇਨ ਦੇ ਵਿੱਚ ਐਂਟਰ ਕੀਤਾ ਸੀ, ਇੰਡੀਆ ਵਾਲਿਆਂ ਨੇ ਰਸ਼ੀਆ ਨੂੰ ਕਰੂਡ ਜਿਹੜਾ ਤੇਲ ਖਰੀਦਣ ਦੇ ਲਈ ਰੁਪਈਏ ਦਿੱਤੇ, ਡਰਹਾਮਸ ਦੇ ਵਿੱਚ, ਚਾਈਨੀਜ਼ ਯੁਆਨ ਦੇ ਵਿੱਚ। ਜਿਹੜੀਆਂ ਸਟੇਟ ਓਨਡ ਇੰਡੀਅਨ ਰਿਫਾਈਨਰੀਜ਼ ਆ, ਉਹ ਜਿਹੜੀਆਂ ਟੈਪ ਟੈਪਿੰਗ ਸਪੌਟ ਮਾਰਕੀਟਸ ਆ ਫॉर ਰਸ਼ੀਅਨ ਆਇਲ, ਤੇ ਉਹ ਫਾਈਨਲਾਈਜ਼ ਨਹੀਂ ਕਰ ਸਕਦੀਆਂ ਟਰਮਸ ਸਪਲਾਈਜ਼ ਦੀਆਂ। ਸੋ ਇਸ ਕਰਕੇ ਹੁਣ ਇਹ ਜਿਹੜਾ ਸਟ੍ਰੈਟੇਜਿਕ ਪਾਰਟਨਰ ਹੈਗਾ ਰੋਸ ਰੋਜ਼ਨੈਫਟ ਆਇਲ ਕੰਪਨੀ ਦੇ ਨਾਲ, ਤੇ ਹੁਣ ਇਹਨਾਂ ਨੇ ਇਹ ਕਿਹਾ ਆ ਵੀ ਅਸੀਂ ਰਸ਼ੀਅਨ ਕਰੰਸੀ ਦੇ ਵਿੱਚ ਜਿਹੜਾ ਤੇਲ ਆ ਉਹ ਖਰੀਦਾਂਗੇ।
ਹੂੰ ਹੂੰ ਹੂੰ
ਹੁਣ ਇਹ ਦੇਖਣਾ ਬਣਦਾ ਹੈ ਵੀ ਜਿਹੜੇ ਐਨ ਆਰ ਆਈ ਆ, ਉਹ ਸਟੇਟਮੈਂਟ ਇਸ ਸੰਬੰਧ ਵਿੱਚ ਜਾਰੀ ਕਰੂਗੇ ਵੀ ਤੁਸੀਂ ਹੁਣ ਅਮਰੀਕਾ ਦੇ ਨਾਲ ਖੜੋਗੇ ਜਾਂ ਇੰਡੀਆ ਦੇ ਨਾਲ ਖੜੋਗੇ। ਆਪਣੇ ਜਿੰਨੇ ਜਿਹੜੇ ਭਾਰਤੀ ਮੂਲ ਦੇ ਕਾਂਗਰਸਮੈਨ ਹੈਗੇ ਆ, ਜਦੋਂ ਇੰਡੀਆ ਪ੍ਰਤੀ ਕੋਈ ਖਬਰ ਆਉਂਦੀ ਆ ਤਾਂ ਇਹ ਸਾਰੇ ਫਿਰ ਚੁਕੰਨੇ ਹੋ ਜਾਂਦੇ ਆ। ਈਵਨ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ ਇਹਨਾਂ ਦੀ ਜਿਹੜੀ ਬਰੀਫਿੰਗ ਵੀ ਕੀਤੀ ਗਈ, ਫਿਰ ਵੀ ਜਿਹੜੇ ਆ ਕੋਈ ਓਪਨਲੀ ਉੱਦਾਂ ਦੀ ਸਟੇਟਮੈਂਟ ਨਹੀਂ ਜਾਰੀ ਕੀਤੀ ਗਈ। ਸੋ ਆਪਾਂ Punjabi Radio U S A ਵੱਲੋਂ ਵੀ, ਸਾਰੀ ਪੰਜਾਬੀ ਕਮਿਊਨਿਟੀ ਵੱਲੋਂ ਵੀ, ਸਿੱਖਾਂ ਵੱਲੋਂ ਵੀ, ਐਜ਼ ਏ ਅਮਰੀਕਨ ਇਹ ਕਾਂਗਰਸਮੈਨ ਰੋ ਖੰਨਾ, ਪ੍ਰਾਮਲਾ ਜੈਪਾਲ, ਐਮੀ ਵੇਰਾ, ਰਾਜਾ ਕ੍ਰਿਸ਼ਨਾ ਮੂਰਤੀ ਤੇ ਜਿਹੜੇ ਪੰਜਵੇਂ ਕਾਂਗਰਸਮੈਨ ਥਾਣੇਦਾਰ ਆ, ਉਹਨਾਂ ਨੂੰ ਵੀ ਹੁਣ ਪੁੱਛਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਸਟੇਟਮੈਂਟ ਜਾਰੀ ਕਰੋ ਵੀ ਹੁਣ ਤੁਸੀਂ ਅਮਰੀਕਾ ਦੇ ਨਾਲ ਖੜੋਗੇ ਕਿ ਇੰਡੀਆ ਦੇ ਨਾਲ ਖੜੋਗੇ।
ਜੀ ਜੀ ਬਿਲਕੁਲ, ਇਹ ਤਾਂ ਹੁਣ ਦੇਖਣ ਵਾਲੀ ਗੱਲ ਆ। ਸਹੁੰ ਤਾਂ ਇੱਥੋਂ ਦੇ ਸੰਵਿਧਾਨ ਦੀ ਹੀ ਚੱਕੀ ਆ, ਉੱਦਾਂ ਤਾਂ ਇੱਥੋਂ ਦੇ ਹੀ ਲੋਕਾਂ ਦੇ ਉਹ ਨੁਮਾਇੰਦੇ ਆ ਆ ਤੇ ਇੱਥੋਂ ਦੀ ਹੀ ਹੁਣ ਪਾਲਿਸੀ ਆ ਵੀ ਵੀ ਭਾਈ ਰਸ਼ੀਆ ਜਿਸ ਨੇ ਦੁਨੀਆ ਭਰ ਦੇ ਵਿੱਚ ਕੋਹਰਾਮ ਮਚਾਇਆ ਆ, ਖਾਸ ਕਰਕੇ ਯੂਕਰੇਨ ਵਾਲੇ ਮਾਮਲੇ 'ਚ, ਵੀ ਉਹਦੇ ਨਾਲੋਂ ਦੁਨੀਆ ਨੂੰ ਅਲੱਗ ਕਰਨ ਦੀ ਕੋਸ਼ਿਸ਼ ਆ, ਪਰ ਇੰਡੀਆ ਵਾਲੇ ਉੱਤੋਂ ਦੀ ਬਾਂਹ ਜਿਹੜੀ ਆ ਉਹ ਵਲ ਕੇ ਉਧਰ ਨੂੰ ਜਿਹੜਾ ਉਹ ਜਾ ਰਹੇ ਹੈਗੇ ਆ। ਹੁਣ ਦੇਖੋ ਯੂਰੇਸ਼ੀਆ ਕਿੰਨਾ ਕੁ ਤੇਜ਼ ਜਿਹੜਾ ਇਸ ਦੇ ਵਿੱਚ ਇਹ ਹੁੰਦਾ ਆ। ਏਸ਼ੀਅਨ ਮੁਲਕ ਏਸ਼ੀਅਨ ਮੁਲਕਾਂ ਦੇ ਵਿੱਚ ਜੇ ਦੇਖਿਆ ਜਾਵੇ, ਚੀਨ, ਇੰਡੀਆ ਤੇ ਜਿਹੜਾ ਰੂਸ ਆ, ਉਹ ਇਸ ਟਾਈਮ ਵੈਸਟਰਨ ਮੁਲਕਾਂ ਦੇ ਲਈ ਤਿੰਨੇ ਦੇ ਤਿੰਨੇ ਹੀ ਜਿਹੜੇ ਇਹ ਮੁਲਕ ਆ, ਉਹ ਖਾਸੇ ਕਹਿ ਸਕਦੇ ਵੀ ਸਿਰਦਰਦੀ ਵੀ ਆ ਜਿਹੜੀ ਉਹ ਬਣੀ ਪਈ ਹੈਗੀ ਆ। ਕਿੱਦਾਂ ਜਿਹੜਾ ਉਹ ਬਣੂਗਾ ਹੁਣ ਇਹ ਇੱਕ ਵੱਡੀ ਜਿਹੜੀ ਗੱਲ ਆ। ਰੂਬਲਸ ਦੇ ਵਿੱਚ ਜੇ ਇਸ ਤਰੀਕੇ ਦੇ ਨਾਲ ਇਹ ਬਣਦੀ ਆ ਗੱਲ, ਇਹ ਡੀਲ ਹੁੰਦੀ ਆ, ਤਾਂ ਇੱਕ ਅਮਰੀਕਾ ਦੇ ਲਈ, ਅਮਰੀਕਾ ਦੇ ਡਾਲਰ ਦੇ ਲਈ ਇਹ ਇੱਕ ਖਤਰੇ ਦੀ ਜਿਹੜੀ ਇਹ ਘੰਟੀ ਆ। ਕੋਸ਼ਿਸ਼ ਚੱਲ ਰਹੀ ਆ ਅਮਰੀਕਨ ਜਿਹੜੀ ਫੋਰਨ ਪਾਲਿਸੀ ਦੇ ਵਿੱਚ ਵੀ ਭਾਈ ਇੱਦਾਂ ਦੀ ਚੀਜ਼ ਜਿਹੜੀ ਉਹ ਨਾ ਹੋਵੇ, ਪਰ ਇਹ ਹੁਣ ਅੱਗੇ ਜੇ ਹੋ ਜਾਂਦੀ ਆ ਤਾਂ ਇਹ ਇੱਕ ਵੱਡੀ ਜਿਹੜੀ ਚਿੰਤਾ ਆ। ਰਸ਼ੀਅਨ ਜਿਹੜੇ ਰੋਸਨੈਫਟ ਇਲਾਕਾ, ਰਸ਼ੀਅਨ ਰੋਸਨੈਫਟ ਦੇ ਕੋਲੋਂ ਤਿੰਨ ਮਿਲੀਅਨ ਬੈਰਲ ਜਿਹੜਾ ਤੇਲ ਆ, ਉਹ ਇੱਕ ਮਹੀਨੇ ਦੇ ਵਿੱਚ ਹਰ ਮਹੀਨੇ ਤਿੰਨ ਮਿਲੀਅਨ ਬੈਰਲ ਤੇਲ ਜਿਹੜਾ ਰੂਬਲਸ ਦੇ ਵਿੱਚ ਉਹਨਾਂ ਨੇ ਇੰਡੀਆ ਵਾਲਿਆਂ ਨੇ ਖਰੀਦਣਾ ਆ, ਤੇ ਇੱਕ ਬਹੁਤ ਵੱਡਾ ਜਿਹੜਾ ਚੇਂਜ ਹੋਊਗਾ ਇਸ ਡੀਲ ਦੇ ਤਹਿਤ। ਜਿਹੜੇ ਇੰਡੀਆ ਦਾ ਫਾਈਨੈਂਸ਼ੀਅਲ ਈਅਰ ਜੋ ਕਿ ਇੱਕ ਅਪ੍ਰੈਲ ਤੋਂ ਸ਼ੁਰੂ ਹੁੰਦਾ ਆ, ਦੋ ਜਿਹੜੇ ਕਾਰਗੋਜ਼ ਆ ਇੱਕ ਮਿਲੀਅਨ ਬੈਰਲ ਦੇ ਯੂਰਲ ਦੇ ਕਰੂਡ ਆਇਲ ਦੇ, ਉਹ ਆਪਸ਼ਨ ਦੇ ਨਾਲ ਬਾਏ ਹੋਣਗੇ ਵੀ ਹਰ ਸਾ ਹਰ ਮਹੀਨੇ ਚਾਰ ਹੋਰ ਜਿਹੜੇ ਉਹ ਖਰੀਦਣਗੇ ਤੇ ਤਿੰਨ ਡਾਲਰ ਦਾ ਜਿਹੜਾ ਡਿਸਕਾਊਂਟ ਆ ਉਹਨਾਂ ਨੂੰ ਪਰ ਬੈਰਲ ਇਸ ਦੇ ਵਿੱਚ ਮਿਲਣ ਜਿਹੜਾ ਉਹ ਜਾ ਰਿਹਾ ਆ। ਸੋ ਆਬਵੀਅਸਲੀ ਰਿਲਾਇੰਸ ਨੂੰ ਤਾਂ ਫਾਇਦਾ ਹੈ, ਇੰਡੀਆ ਵਾਲਿਆਂ ਨੂੰ ਫਾਇਦਾ ਆ, ਪਰ ਦੂਜੇ ਪਾਸੇ ਜਿਹੜੇ ਪਾਲਿਸੀ ਦੀ ਜਿਹੜੀ ਭਿੜਤ ਆ ਤੇ ਜਿਹੜੇ ਇੰਡੀਅਨ ਓਰੀਜਨ ਇੱਥੇ ਲਾਅ ਮੇਕਰਸ ਆ, ਉਹਨਾਂ ਦਾ ਦੇਖਣਾ ਹੋਊਗਾ ਵੀ ਇਹ ਕਿਹਦੇ ਹੱਕ ਦੇ ਵਿੱਚ, ਕਿਹਦੇ ਪਾਲੇ ਦੇ ਵਿੱਚ ਜਾ ਕੇ ਬੈਠਦੇ ਆ।
ਜੀ ਨਹੀਂ, ਇਹ ਵੀ ਦੇਖਣਾ ਹੋਊਗਾ ਵੀ ਇੱਕ ਪਾਸੇ ਤਾਂ ਤੁਸੀਂ VOTING ਪਾ ਰਹੇ ਆ ਸਾਡੇ ਟੈਕਸ ਡਾਲਰਸ ਨੂੰ ਸਪੈਂਡ ਕਰਨ ਦੇ ਲਈ, ਯੂਕਰੇਨ ਦਾ ਸਾਥ ਦੇਣ ਲਈ ਵੀ ਯੂਕਰੇਨ ਨਾਲ ਧੱਕਾ ਹੋ ਰਿਹਾ, ਦੂਜੇ ਪਾਸੇ ਹੁਣ ਇੰਡੀਆ ਵਾਲੇ ਆ, ਉਹ ਰਸ਼ੀਆ ਦਾ ਸਾਥ ਦੇ ਰਹੇ ਹੈਗੇ ਆ। ਸੋ ਰਿਲਾਇੰਸ ਵਾਲੇ, ਰਿਊਟਰਸ ਖਬਰ ਦੇ ਮੁਤਾਬਕ ਰਿਲਾਇੰਸ ਵਾਲੇ ਆਲਰੇਡੀ ਐਗਰੀ ਹੋ ਗਏ ਆ, ਉਹਨਾਂ ਨੇ ਆਲਰੇਡੀ ਐਗਰੀਮੈਂਟ ਕਰ ਲਿਆ ਆ ਵੀ ਉਹ ਰਸ਼ੀਆ ਦੇ ਰੂਬਲ, ਜਿਹੜੀ ਉੱਥੇ ਦੀ ਕਰੰਸੀ ਆ, ਉਹ ਉਸ ਨੂੰ ਵਰਤਣਗੇ ਇੰਡੀਆ 'ਚ H D F C bank ਨੂੰ ਤੇ ਰਸ਼ੀਆ ਦੀ ਗਾਜ਼ਪ੍ਰੋਮ ਬੈਂਕ ਜਿਹੜੀ ਕਰਕੇ ਆ, ਇਹ ਦੋਨਾਂ ਬੈਂਕਾਂ ਦੇ ਥਰੂ ਪੇਮੈਂਟਸ ਦੇਣਗੇ।
ਅਜੇ ਦੇਖੋ, ਸਵਿਫਟ ਦੇ ਵਿੱਚੋਂ ਰਸ਼ੀਆ ਦੀਆਂ ਬਹੁਤ ਸਾਰੀਆਂ ਬੈਂਕਾਂ ਨੂੰ ਬਾਹਰ ਕੱਢਿਆ ਆ ਗਿਆ ਹੈਗਾ, ਪਰ ਫਿਰ ਵੀ ਵਲ ਕੇ ਜਿਹੜਾ ਹੈ ਉਹ ਸਾਰਾ ਕੁਝ ਕਰ ਰਹੇ।